ਕਹਾਣੀ ਸ਼ਹੀਦ ਦੀ ਪਤਨੀ। ਰਾਜਵੀਰ, ਵੇਖ ਤੇਰਾ ਭਰਾ ਉੱਠਿਆ ਹਲੇ ਤੱਕ ਜਾਂ ਨਹੀਂ? ਨੋ ਮੌਮ, ਹਲੇ ਤੇ ਜੈਦੀਪ ਵੀਰ ਸੁੱਤੇ ਨੇ। ਸੂਰਜ ਸਿਰ 'ਤੇ ਆਣ ਖੜ੍ਹਾ ਏ, ਹਲੇ ਸੁੱਤਾ ਨਹੀਂ ਉੱਠਿਆ। ਜੈਦੀਪ, ਵੇ ਜੈਦੀਪ, ਉੱਠ ਪੁੱਤ, ਤੇਰੇ ਡੈਡੀ ਸੈਰ ਕਰਕੇ ਆਣ ਵਾਲੇ ਨੇ, ਉੱਠ ਕੇ ਤਿਆਰ ਹੋ ਜਾ, ਆਪਾਂ ਅੱਜ ਬੌਬੀ ਦੀ ਮੈਰਿਜ 'ਤੇ ਜਾਣਾ ਏ। ਜੇ ਤੇਰੇ ਡੈਡੀ ਨੇ ਤੈਨੂੰ ਹਲੇ ਤੱਕ ਸੁੱਤਾ ਦੇਖ ਲਿਆ ਤੇ ਗੁੱਸੇ ਹੋਣਗੇ। ਚੱਲ ਉੱਠ ਮੇਰਾ ਸ਼ੇਰ ਪੁੱਤ। ਕੀ ਯਾਰ ਮੰਮੀ, ਤੁਸੀਂ ਸੌਣ ਵੀ ਨਹੀਂ ਦਿੰਦੇ। ਉੱਠਣਾ ਜਾਂ ਫੇਰ ਮੈਂ ਆਪਣੇ ਤਰੀਕੇ ਨਾਲ ਉਠਾਵਾਂ? ਉੱਠ ਜਾਨਾ ਮੰਮੀ, ਵੇਟ ਕਰੋ। ਚੱਲ ਤਿਆਰ ਹੋ ਕੇ ਨੀਚੇ ਆ ਜਾ। Okay mummy. Jaideep, ਅਸੀਂ ਬੌਬੀ ਦੀ ਮੈਰਿਜ 'ਤੇ ਗਏ। ਮੈਨੂੰ ਕੁਝ ਵੀ ਸਵਾਦ ਨਹੀਂ ਆ ਰਿਹਾ ਸੀ। ਦੋਸਤ, ਕਜ਼ਨ, ਆਜਾ ਡਰਿੰਕ ਕਰਦੇ ਆਂ। ਨਹੀਂ ਯਾਰ, ਤੁਸੀਂ ਕਰੋ ਇੰਜੋਏ। ਮੈਂ ਇੰਨਾ ਆਖ ਕੇ ਇੱਕ ਚੇਅਰ 'ਤੇ ਬੈਠਾ। ਅਚਾਨਕ ਕਿਸੇ ਨੇ ਮੇਰੇ ਮੋਢੇ 'ਤੇ ਕੋਲਡ ਡਰਿੰਕ ਪਾ ਤੀ। ਮੈਂ ਗੁੱਸੇ ਨਾਲ ਪਿੱਛੇ ਮੁੜਿਆ ਤੇ ਦੇਖਿਆ। ਕਾਫ਼ੀ ਸਾਰੀਆਂ ਕੁੜੀਆਂ ਸੀ। ਤੁਹਾਡੇ ਵਿੱਚੋਂ ਕਿਹੜੀ ਅੰਨ੍ਹੀ ਐ ਜਿਹਨੇ ਮੈਨੂੰ ਦੇਖਿਆ ਨਹੀਂ? ਸਾਰੀਆਂ ਕੁੜੀਆਂ ਮੇਰੇ ਵੱਲ ਗੁੱਸੇ ਨਾਲ ਦੇਖਣ ਲੱਗੀਆਂ ਤੇ ਮੈਂ ਮੈਨੂੰ ਉਲਟਾ ਸਿੱਧਾ ਬੋਲਣ ਲੱਗੀਆਂ। ਇੱਕ ਬੜੀ ਹੀ ਪਿਆਰੀ ਆਵਾਜ਼ ਆਈ, ਪਲੀਜ਼ ਤੁਸੀਂ ਸਾਰੀਆਂ ਚੁੱਪ ਕਰ ਜਾਓ, ਮੇਰੇ ਵੱਲ ਦੇਖ। ਜੀ ਪਲੀਜ਼ ਤੁਸੀਂ ਗੁੱਸਾ ਨਾ ਕਰਿਓ, ਮਾਫ਼ ਕਰਿਓ, ਤੁਹਾਡੇ 'ਤੇ ਮੇਰੇ ਕੋਲੋਂ ਕੋਲਡ ਡਰਿੰਕ ਪੈ ਗਈ ਜੀ। ਮੈਂ ਦੇਖਦਾ ਹੀ ਰਹਿ ਗਿਆ ਸੀ। ਸਾਰੀਆਂ ਕੁੜੀਆਂ ਨੇ ਮੇਕਅਪ ਕੀਤਾ ਹੋਇਆ ਸੀ ਸੁੰਦਰ ਦਿਖਣ ਲਈ, ਪਰ ਉਹਦੇ ਚਿਹਰੇ 'ਤੇ ਜ਼ਰਾ ਵੀ ਮੇਕਅਪ ਨਹੀਂ ਸੀ। ਫੇਰ ਪਰ ਫਿਰ ਵੀ ਉਹ ਸਕਾਈ ਬਲੂ ਕਲਰ ਵਾਲੇ ਗਾਊਨ ਵਿੱਚ ਸਭ ਤੋਂ ਸੋਹਣੀ ਲੱਗ ਰਹੀ ਸੀ, ਮਾਨੋ ਜਿਵੇਂ ਗੁਲਾਬ ਦੇ ਫੁੱਲ ਬਰਫ਼ ਵਿੱਚ ਖਿਲੇ ਹੋਣ। ਰੰਗ ਏਦਾਂ ਉਹਦੇ ਹੱਥ ਵਿੱਚ ਫੜੀ ਆਈਸਕਰੀਮ ਨੂੰ ਮਾਤ ਦਿੰਦਾ ਜਾਏ। ਕੱਦ ਉੱਚਾ ਲੰਬਾ ਤੇ ਗਰਦਨ ਜਿਵੇਂ ਸੁਰਾਹੀ ਹੋਵੇ। ਬਸ ਫੇਰ ਕੀ ਸੀ, ਪਹਿਲੀ ਵਾਰ ਦੇਖਦੇ ਹੀ ਮੁਹੱਬਤ ਹੋ ਗਈ। ਜੈਦੀਪ, ਤੁਸੀਂ ਦੇਖ ਤੇ ਸਕਦੇ ਸੀ। ਅੰਨ੍ਹੀ ਕੁੜੀ, ਜੀ ਮੈਨੂੰ ਦਿਖਾਈ ਨਹੀਂ ਦਿੰਦਾ। ਇੰਨਾ ਸੁਣ ਕੇ ਮੈਂ ਹੈਰਾਨ ਜਿਹਾ ਹੋ ਗਿਆ। ਜੀ ਮਤਲਬ ਤੁਸੀਂ ਸੱਚੀ ਨਹੀਂ ਦੇਖ ਸਕਦੇ? ਉਹਦੀਆਂ ਸਹੇਲੀਆਂ ਮੈਨੂੰ ਟੁੱਟ ਕੇ ਪਈਆਂ। ਸਹੇਲੀਆਂ, ਸੱਚੀ ਨਹੀਂ ਦਿਖਦਾ ਮਤਲਬ ਉਹ ਝੂਠ ਬੋਲ ਰਹੀ ਹੈ? ਜੈਦੀਪ, ਜੀ ਮੇਰਾ ਉਹ ਮਤਲਬ ਨਹੀਂ ਸੀ। ਤੁਸੀਂ ਸਾਰੀਆਂ ਇੰਨੀਆਂ ਗੁੱਸੇ ਵਿੱਚ ਕਿਉਂ ਹੋ? ਸਹੇਲੀਆਂ ਉਹ ਅੰਨ੍ਹੀ ਕੁੜੀ ਦੀ ਬਾਂਹ ਫੜ ਕੇ, ਚੱਲ ਜੈਸਮੀਨ ਚੱਲੀਏ, ਆਪਾਂ ਏਦਾਂ ਦੇ ਲੋਕਾਂ ਦੇ ਮੂੰਹ ਨਹੀਂ ਲੱਗਦੇ ਹੁੰਦੇ। ਉਸਦੀਆਂ ਸਹੇਲੀਆਂ ਉਹਨੂੰ ਇੰਨਾ ਆਖ ਲੈ ਗਈਆਂ। ਉਹ ਪਿੱਛੇ ਮੁੜ-ਮੁੜ ਦੇਖ ਰਹੀਆਂ ਸੀ, ਜਿਵੇਂ ਉਹ ਮੈਨੂੰ ਦੇਖਣਾ ਚਾਹੁੰਦੀ ਹੋਵੇ। ਬੌਬੀ ਜਿਸਦੀ ਮੈਰਿਜ ਸੀ, ਮੇਰਾ ਉਹ ਕਜ਼ਨ ਸੀ। ਮੈਂ ਉਸਨੂੰ ਸਾਰੀ ਗੱਲ ਜਾ ਦੱਸੀ ਕਿ ਇਹ ਕੌਣ ਕੁੜੀਆਂ ਹੈ।
ਬੌਬੀ: ਓ ਚਾਚਾ, ਮੇਰੀਆਂ ਸਾਲੀਆਂ ਓ, ਕੋਈ ਉਹੋ ਜਿਹੀ ਹਰਕਤ ਨਾ ਕਰਦੀਂ ਕਿ ਮੇਰੀ ਮੈਰਿਜ ਦਾ ਮਜ਼ਾ ਮਰ ਜੇ। ਅੱਗੇ ਚਾਚਾ ਬੜੀ ਦੇਰ ਬਾਅਦ ਵਿਆਹ ਹੋਣ ਲੱਗਾ ਮੇਰਾ, ਮੇਰੇ ਨਾਲਦਿਆਂ ਦੇ ਨਿਆਣੇ ਦੇਖ ਕਿੱਡੇ-ਕਿੱਡੇ ਹੋ ਗਏ। ਜੈਦੀਪ: ਹਰਕਤ ਸਹੁਰਿਆ ਮੈਂ ਕਿਤੇ ਭਾਨੀ ਮਾਰ ਦੇਣ ਲੱਗਾ? ਐਨਾ ਪੁੱਛ ਰਿਹਾਂ ਕਿ ਉਹਨਾਂ ਵਿੱਚ ਜਿਹੜੀ ਕੁੜੀ ਨੂੰ ਦਿਖਦਾ ਨਹੀਂ, ਮਤਲਬ ਜੈਸਮੀਨ, ਉਹ ਵੀ ਤੇਰੀ ਸਾਲੀ ਹੈ? ਬੌਬੀ: ਆਹੋ ਚਾਚਾ, ਹੋਰ ਸਾਲੀਆਂ ਕਿਰਾਏ 'ਤੇ ਲਿਆਉਣੀਆਂ ਸੀ? ਜੈਦੀਪ: ਓ ਤੂੰ ਸਹੁਰਿਆ ਗੱਲ ਦਾ ਪੁੱਠਾ ਹੀ ਮਤਲਬ ਕੱਢੀ ਜਾਈਂ। ਚੱਲ ਛੱਡ, ਹੋਰ ਕਿਸੇ ਤੋਂ ਲੈਣਾ ਲੈਨਾਂ ਡਿਟੇਲ, ਤੇ ਤੇਰੇ ਤੇ ਆਪਦੇ ਵਾਜੇ ਵੱਜਣ ਵਾਲੇ ਐ। ਬੌਬੀ: ਓ ਭਰਾਵਾ, ਡਿਟੇਲ ਲੈਣੀ ਲੈ ਲੈ, ਪਰ ਕਿਸੇ ਕੋਲੋਂ ਡੇਲੇ ਨਾ ਬਾਹਰ ਕਢਾ ਲਈਂ। ਜੈਦੀਪ: ਚੁੱਪ ਕਰ ਯਾਰ। ਉਹ ਕਿੱਧਰ ਚਲੀ ਗਈ ਹੈ? ਲੱਭ ਜੈਦੀਪ ਸਿਆਂ। ਹਾਂ, ਉਹ ਰਹੀ। ਕਾਸ਼ ਕਿਤੇ ਇਹ ਦੇਖ ਸਕਦੀ। ਰੱਬਾ, ਐਨੀ ਸੋਹਣੀ ਮੂਰਤ ਘੜੀ ਹੈ, ਪਰ ਪੂਰੇ ਵਿਆਹ ਵਿੱਚ ਉਹਨੂੰ ਹੀ ਦੇਖਦਾ ਰਿਹਾ ਸੀ। ਮੈਰਿਜ ਖ਼ਤਮ ਹੋਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਤੇ ਅਸੀਂ ਆਪੋ-ਆਪਣੇ ਘਰ ਆ ਗਏ। ਡੈਡੀ ਤੇ ਮੰਮੀ ਅੱਜ-ਕੱਲ੍ਹ ਗੱਲ ਕਰਦੇ ਪਏ, ਜੈਦੀਪ ਦਾ ਵਿਆਹ ਕਰ ਹੀ ਦਈਏ, ਆਪਣੀ ਲੋੜ ਨੂੰ ਆਪੇ ਹੀ ਕਰੂ, ਕੰਮ ਧੰਦਾ ਕਰੂਗਾ, ਸਾਡੇ ਆਖੇ ਤੇ ਨਹੀਂ ਲੱਗਦਾ। ਓ ਨਾ ਮੰਮੀ, ਮੈਂ ਹਲੇ ਵਿਆਹ-ਵਿਊਹ ਨਹੀਂ ਕਰਵਾਉਣਾ। ਐਨਾ ਆਖ ਮੈਂ ਬਾਹਰ ਚਲਾ ਗਿਆ। ਕੁਝ ਦਿਨਾਂ ਬਾਅਦ ਮੰਮੀ-ਡੈਡੀ ਬਹੁਤ ਖੁਸ਼ ਨੇ। ਮੈਂ ਗੱਲ ਕੀ ਗੱਲ, ਅੱਜ ਬੜੇ ਖੁਸ਼ ਹੋ, ਸੁੱਖ ਤੇ ਹੈ? ਮੰਮੀ-ਡੈਡੀ: ਸੁੱਖ ਤੇ ਹੈ ਪੁੱਤ, ਅਸੀਂ ਅੱਜ ਤੇਰੇ ਲਈ ਕੁੜੀ ਦੇਖ ਆਏ ਆਂ। ਲੈ, ਤੇ ਮੈਨੂੰ ਪੁੱਛਿਆ ਵੀ ਨਹੀਂ? ਇਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ? ਸਾਨੂੰ ਕੁੜੀ ਸੋਹਣੀ ਲੱਗੀ, ਬਾਕੀ ਤੈਨੂੰ ਵਿਖਾ ਕੇ ਹੀ ਰਿਸ਼ਤਾ ਕਰਾਂਗੇ। ਨਾਲੇ ਪੁੱਤ, ਉਹ ਆਪਣੇ ਬੌਬੀ ਦੀ ਸਾਲੀ ਹੈ। ਐਨਾ ਸੁਣ ਮੇਰੀ ਨਾਂਹ ਹਾਂ ਵਿੱਚ ਬਦਲ ਗਈ। ਚਲੋ ਮੰਮੀ-ਡੈਡੀ, ਤੁਸੀਂ ਵੱਡੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਦੋ। ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ। ਐਨਾ ਆਖ ਮੇਰੇ ਮਨ ਵਿੱਚ ਲੱਡੂ ਫੁੱਟਣ ਲੱਗੇ। ਰੂਮ ਵਿੱਚ ਆ ਮਨ ਹੀ ਮਨ ਹੱਸੀ ਜਾਵਾਂ। ਮੰਮੀ ਹੈਰਾਨੀ ਨਾਲ, ਬੜੀ ਜਲਦੀ ਮੰਨ ਗਿਆ। ਡੈਡੀ ਰੋਅਬ ਨਾਲ ਮੁੱਛਾਂ 'ਤੇ ਹੱਥ ਫੇਰਦੇ ਹੋਏ, ਮੁੰਡਾ ਕਿਹਦਾ ਫਿਰ? ਅਸਲ ਸੱਚਾਈ ਕਿਸੇ ਨੂੰ ਨਹੀਂ ਸੀ ਪਤਾ, ਮੈਂ ਐਨੀ ਜਲਦੀ ਹਾਂ ਕਿਉਂ ਕਰਤੀ। ਜਿਸ ਦਿਨ ਕੁੜੀ ਨੂੰ ਮੈਨੂੰ ਦਿਖਾਉਣ ਗਏ, ਅਸਲ ਸੱਚਾਈ ਮੇਰੇ ਸਾਹਮਣੇ ਵੀ ਉਸੇ ਦਿਨ ਆਈ। ਰਮਨ ਬੇਟਾ, ਚਾਹ ਲੈ ਕੇ ਆਜਾ ਮਹਿਮਾਨਾਂ ਲਈ। ਜੈਸਮੀਨ ਦੀ ਜਗ੍ਹਾ ਰਮਨ ਨੂੰ ਦੇਖ ਮੈਂ ਹੈਰਾਨੀ ਭਰੀਆਂ ਅੱਖਾਂ ਨਾਲ ਦੇਖਣ ਲੱਗਾ।
ਰਮਨ ਨੇ ਚਾਹ ਟੇਬਲ 'ਤੇ ਰੱਖ ਦਿੱਤੀ। ਬੌਬੀ ਦੀ ਪਤਨੀ ਹੋਰੀਂ ਤਿੰਨ ਭੈਣਾਂ ਸੀ, ਜਿਹਦੇ 'ਚੋਂ ਜੈਸਮੀਨ ਸਭ ਤੋਂ ਛੋਟੀ ਸੀ। ਮੇਰੇ ਲਈ ਜੋ ਰਮਨ ਨਾਂ ਦੀ ਕੁੜੀ ਦੇਖੀ ਗਈ ਸੀ, ਜੈਸਮੀਨ ਉਸ ਤੋਂ ਛੋਟੀ ਸੀ। ਜੈਸਮੀਨ ਦੀ ਮਾਂ ਜੈਸਮੀਨ ਦਾ ਹੱਥ ਫੜ ਲੈ ਕੇ ਆ ਰਹੀ ਸੀ। ਰਮਨ ਵੱਲ ਮੈਂ ਇੱਕ ਨਜ਼ਰ ਨਾ ਮਾਰੀ, ਪਰ ਇੱਧਰ ਜੈਸਮੀਨ ਤੋਂ ਮੇਰੀਆਂ ਨਜ਼ਰਾਂ ਹਟਣ ਦਾ ਨਾਮ ਹੀ ਨਹੀਂ ਸੀ ਲੈ ਰਹੀਆਂ। ਜੈਸਮੀਨ ਸਾਡੇ ਵਿੱਚ ਆ ਬੈਠ ਗਈ। ਉਹਦੀ ਮਾਂ ਉਸਨੂੰ ਬੋਲ ਰਹੀ ਸੀ ਕਿ ਮੈਂ ਆਪਣੀ ਰਮਨ ਲਈ ਮੁੰਡੇ ਵਾਲੇ ਆਏ ਹੋਏ ਆ। ਇੰਨਾ ਸੁਣ ਜੈਸਮੀਨ ਮੁਸਕਰਾਉਣ ਲੱਗ ਗਈ। ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਲੱਗੀ। ਮੈਂ ਥੋੜ੍ਹਾ ਹੂੜ ਮੱਤ ਸੀ। ਸਾਰਿਆਂ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੱਤੀ ਕਿ ਮੈਂ ਇੱਥੇ ਰਮਨ ਨੂੰ ਨਹੀਂ, ਜੈਸਮੀਨ ਨੂੰ ਦੇਖਣ ਲਈ ਆਇਆ ਹਾਂ। ਮੇਰੀ ਗੱਲ ਸੁਣ ਸਾਰੇ ਹੈਰਾਨ ਹੋ ਗਏ। ਬੋਲਣ ਲੱਗੇ, ਬੇਟਾ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਅਸੀਂ ਤੇ ਰਮਨ ਦੀ ਗੱਲ ਕੀਤੀ ਸੀ। ਮੇਰੇ ਮੰਮੀ ਡੈਡੀ ਵੀ, ਹਾਂ ਪੁੱਤ, ਤੈਨੂੰ ਕੋਈ ਗਲਤਫਹਿਮੀ ਹੋਣੀ ਹੋ ਗਈ ਹੋਣੀ ਹੋ ਗਈ ਹੋਣੀ ਮੰਮੀ ਡੈਡੀ, ਪਰ ਮੈਂ ਜੈਸਮੀਨ ਤੋਂ ਬਿਨਾਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ। ਮੈਂ ਜੈਸਮੀਨ ਦੀ ਫੈਮਿਲੀ ਨੂੰ ਵੀ ਸਿੱਧਾ ਜਿਹਾ ਬੋਲਤਾ, ਆਂਟੀ, ਅੰਕਲ ਤੇ ਰਮਨ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਮੈਨੂੰ ਮਾਫ਼ ਕਰ ਦਿਓ, ਪਰ ਮੇਰੀ ਝੋਲੀ ਜੈਸਮੀਨ ਦਾ ਰਿਸ਼ਤਾ ਪਾ ਦਿਓ। ਇਹ ਸਭ ਸੁਣ ਜੈਸਮੀਨ ਥੋੜ੍ਹਾ ਘਾਬਰ ਕੇ ਆਪਣੇ ਰੂਮ ਵਿੱਚ ਚਲੀ ਗਈ। ਅੰਕਲ, ਬੇਟਾ ਜੈਸਮੀਨ ਸੋਹਣੀ ਤੇ ਹੈ, ਪਰ ਉਹਨੂੰ ਅੱਖਾਂ ਤੋਂ ਨਹੀਂ ਦਿਸਦਾ। ਇਹਦੇ ਛੋਟੀ ਹੁੰਦੀ ਦੇ ਇੱਕ ਐਕਸੀਡੈਂਟ ਕਾਰਨ ਅੱਖਾਂ ਦੀ ਰੌਸ਼ਨੀ ਚਲੀ ਗਈ ਸੀ। ਜੈਦੀਪ, ਤਾਂ ਕੀ ਹੋਇਆ, ਅੱਖਾਂ ਨਹੀਂ ਹੈ, ਇਹਦਾ ਮਤਲਬ ਇਹ ਤੇ ਨਹੀਂ ਇਹਦਾ ਵਿਆਹ ਨਹੀਂ ਹੋਣਾ ਜਾਂ ਹੋ ਨਹੀਂ ਸਕਦਾ। ਅੰਕਲ, ਬੇਟਾ ਇੱਕ ਬਲਾਈਂਡ ਕੁੜੀ ਨਾਲ ਵਿਆਹ ਕਰਵਾ ਕੇ ਕੀ ਕਰੇਗਾ? ਨਾ ਤੇ ਉਹ ਤੈਨੂੰ ਰੋਟੀ ਪਾਣੀ ਬਣਾ ਕੇ ਖਵਾ ਸਕੇਗੀ ਤੇ ਨਾ ਹੀ ਤੇਰੇ ਮਾਂ-ਪਿਓ ਦੀ ਸੇਵਾ ਕਰ ਸਕੇਗੀ। ਜੈਦੀਪ, ਆਹ ਰੋਟੀ ਪਾਣੀ ਤੇ ਮਾਂ-ਪਿਓ ਦੀ ਸੇਵਾ ਤੇ ਅੰਕਲ ਜੀ ਅੱਜ ਕੱਲ੍ਹ ਚੰਗੀਆਂ ਭਲੀਆਂ ਨਹੀਂ ਕਰਦੀਆਂ। ਤੇ ਤੁਹਾਨੂੰ ਸਭ ਨੂੰ ਆਪਣਾ ਫੈਸਲਾ ਸੁਣਾ ਚੁੱਕਾ ਹਾਂ ਮੈਂ ਤੁਹਾਨੂੰ ਸਭ ਨੂੰ ਆਪਣਾ ਫੈਸਲਾ ਸੁਣਾ ਚੁੱਕਾ ਹਾਂ। ਅੱਗੇ ਆਪ ਸਭ ਦੀ ਜੋ ਰਾਏ ਦੱਸ ਦਿਓ। ਅੰਕਲ, ਬੇਟਾ ਅਸੀਂ ਤੇਰੀ ਸੋਚ ਦੀ ਕਦਰ ਕਰਦੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ, ਅਗਰ ਸਾਡੀ ਧੀ ਦਾ ਘਰ ਵੱਸਦਾ ਹੈ। ਰਮਨ ਨੂੰ ਹੋਰ ਵੀ ਰਿਸ਼ਤੇ ਮਿਲ ਜਾਣਗੇ, ਪਰ ਇੱਕ ਵਾਰ ਆਪਣੇ ਮਾਂ-ਬਾਪ ਨਾਲ ਸਲਾਹ ਕਰ ਲਓ। ਜੈਦੀਪ, ਮੰਮੀ ਡੈਡੀ, ਤੁਹਾਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਤੇ ਨਹੀਂ?
ਮੰਮੀ-ਡੈਡੀ ਖੁਸ਼ ਹੋ ਕੇ ਬੋਲੇ, "ਨਾ ਪੁੱਤ। ਬਲਕਿ ਅਸੀਂ ਤੇਰੀ ਸੋਚ 'ਤੇ ਬਹੁਤ ਖੁਸ਼ ਹਾਂ। ਬਲਕਿ ਸਾਨੂੰ ਖੁਸ਼ੀ ਹੈ ਕਿ ਸਾਡੇ ਘਰ ਇੰਨੀ ਵਧੀਆ ਸੋਚ ਵਾਲੇ ਬੱਚੇ ਨੇ ਜਨਮ ਲਿਆ। ਬਾਕੀ ਜੈਦੀਪ ਇੱਕ ਵਾਰੀ ਜੈਸਮੀਨ ਨੂੰ ਪੁੱਛ ਲਾ।" ਮੈਨੂੰ ਤੇ ਜੈਸਮੀਨ ਨੂੰ ਇੱਕ ਦੂਜੇ ਨਾਲ ਗੱਲ ਕਰਨ ਦਾ ਮੌਕਾ ਦਿੱਤਾ। ਅਸੀਂ ਦੋਵੇਂ ਟੈਰੇਸ 'ਤੇ ਚਲੇ ਗਏ। ਰਮਨ ਨੂੰ ਵੀ ਕੋਈ ਇਤਰਾਜ਼ ਨਹੀਂ ਸੀ, ਸਗੋਂ ਉਹ ਵੀ ਖੁਸ਼ ਸੀ। ਮੈਂ ਜੈਸਮੀਨ ਦਾ ਹੱਥ ਫੜ ਚੇਅਰ 'ਤੇ ਬਿਠਾ ਦਿੱਤਾ। ਜੈਦੀਪ: ਜੈਸਮੀਨ, ਮੈਂ ਵਿਆਹ ਵਿੱਚ ਤੈਨੂੰ ਦੇਖ ਕੇ ਹੀ ਸੋਚ ਲਿਆ ਸੀ ਕਿ ਜ਼ਿੰਦਗੀ ਬਿਤਾਉਣੀ ਤੁਹਾਡੇ ਨਾਲ, ਨਹੀਂ ਤੇ ਵਿਆਹ ਹੀ ਨਹੀਂ ਕਰਵਾਉਣਾ। ਜੈਸਮੀਨ: ਤੁਹਾਨੂੰ ਯਾਦ ਤੁਸੀਂ ਮੇਰੇ 'ਤੇ ਕੋਲਡ ਡਰਿੰਕ ਪਾ ਤੀ ਸੀ? ਜੈਸਮੀਨ: ਜੀ, ਉਹਦੇ ਲਈ ਮਾਫ਼ੀ ਮੰਗਦੀ ਹਾਂ। ਜੈਦੀਪ: ਮਾਫ਼ੀ ਮੰਗ ਮੈਨੂੰ ਸ਼ਰਮਿੰਦਾ ਨਾ ਕਰੋ। ਤੁਸੀਂ ਚਾਹੋ ਤੇ ਮੇਰੇ ਸਾਰੇ 'ਤੇ ਕੋਲਡ ਡਰਿੰਕ ਪਾ ਦਿਓ। ਜੈਸਮੀਨ ਹੱਸਦੀ ਹੋਈ, ਨਹੀਂ ਜੀ, ਉਹ ਤੇ ਗਲਤੀ ਨਾਲ ਹੋ ਗਿਆ ਸੀ। ਪਰ ਜੋ ਤੁਸੀਂ ਫੈਸਲਾ ਲਿਆ, ਕੀ ਤੁਹਾਨੂੰ ਲੱਗਦਾ ਠੀਕ ਹੈ? ਕਿਤੇ ਕੋਈ ਗਲਤੀ ਤੇ ਨਹੀਂ ਕਰਦੇ ਪਏ? ਮੈਂ ਤੇ ਰਮਨ ਦੀਦੀ ਵਾਂਗ ਪੜ੍ਹੀ ਲਿਖੀ ਵੀ ਨਹੀਂ ਹਾਂ। ਜੈਦੀਪ: ਜੀ, ਤੁਹਾਡੀ ਨਜ਼ਰ ਬਣਨ ਦੀ ਕੋਸ਼ਿਸ਼ ਕਰਦਾ ਪਿਆ ਹਾਂ। ਇਹਦੇ ਵਿੱਚ ਗਲਤੀ ਕਿਸ ਗੱਲ ਦੀ ਭਲਾ? ਨਾਲੇ ਰਹੀ ਪੜ੍ਹਨ ਲਿਖਣ ਦੀ ਗੱਲ, ਮੈਂ ਤੁਹਾਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਹਾਂ, ਨਾ ਕਿ ਕੋਈ ਜੌਬ ਕਰਵਾਉਣੀ। ਜੈਸਮੀਨ: ਜੀ, ਮੈਂ ਤੁਹਾਡੀ ਸੋਚ ਤੋਂ ਬਹੁਤ ਖੁਸ਼ ਹਾਂ, ਪਰ ਇੱਕ ਵਾਰ ਸੋਚ ਲਓ। ਮੈਂ ਤੁਹਾਡੀ ਜ਼ਿੰਦਗੀ ਖ਼ਰਾਬ ਨਹੀਂ ਕਰਨਾ ਚਾਹੁੰਦੀ। ਜੈਦੀਪ: ਪਲੀਜ਼ ਜੈਸਮੀਨ, ਏਦਾਂ ਨਾ ਬੋਲ, ਤੇਰੇ ਬਿਨਾਂ ਇਹ ਜ਼ਿੰਦਗੀ ਕਿਸੇ ਕੰਮ ਦੀ ਨਹੀਂ। ਮੈਂ ਘੁੱਟਨਿਆਂ ਦੇ ਬਲ ਹੋ ਜੈਸਮੀਨ ਦੇ ਦੋਨੋਂ ਹੱਥ ਫੜ ਕੇ ਕਿਹਾ, ਜੈਸਮੀਨ, ਮੈਂ ਤੇਰੇ ਸਾਰੇ ਸੁਪਨੇ ਪੂਰੇ ਕਰਾਂਗਾ। ਜੈਸਮੀਨ ਹੱਸ ਕੇ ਬੋਲੀ, ਜੀ, ਮੇਰੇ ਬਹੁਤ ਸੁਪਨੇ ਨਹੀਂ, ਬਸ ਇੱਕੋ ਹੈ, ਉਹ ਕਦੀ ਪੂਰਾ ਨਹੀਂ ਹੋ ਸਕਦਾ। ਦੱਸ ਮੈਨੂੰ ਜੈਸਮੀਨ, ਕਿਹੜਾ ਸੁਪਨਾ ਹੈ? ਉਸ ਸੁਪਨੇ ਨੂੰ ਮੈਂ ਸੱਚ ਕਰਾਂਗਾ। ਅਗਰ ਜੇ ਨਾ ਕਰ ਸਕਿਆ ਤੇ ਸਮਝ ਲੈਣਾ ਮੇਰਾ ਪਿਆਰ ਝੂਠਾ ਸੀ। ਜੈਸਮੀਨ ਬੋਲੀ, ਮੈਂ ਬਚਪਨ ਵਿੱਚ ਆਪਣੀਆਂ ਅੱਖਾਂ ਦੀ ਰੌਸ਼ਨੀ ਗਵਾ ਬੈਠੀ ਹਾਂ। ਕਾਸ਼ ਮੈਂ ਇਸ ਦੁਨੀਆ ਨੂੰ ਦੁਬਾਰਾ ਦੇਖ ਸਕਾਂ। ਮੈਂ ਜੈਸਮੀਨ ਦੇ ਹੱਥ ਥੋੜ੍ਹੇ ਜ਼ੋਰ ਨਾਲ ਘੁੱਟ ਕੇ ਕਿਹਾ ਕਿ ਮੈਂ ਇਸ ਸੁਪਨੇ ਨੂੰ ਸੱਚ ਕਰਾਂਗਾ। ਕੁਝ ਦੇਰ ਸੋਚ ਵਿਚਾਰ ਕਰਨ ਨਾਲ ਸਭ ਦੇ ਗਿਲੇ ਸ਼ਿਕਵੇ ਦੂਰ ਹੋ ਗਏ। ਮੇਰਾ ਤੇ ਜੈਸਮੀਨ ਦਾ ਰਿਸ਼ਤਾ ਪੱਕਾ ਹੋ ਗਿਆ। ਮੇਰਾ ਨਾਮ ਜੈਸਮੀਨ ਦੇ ਨਾਮ ਨਾਲ ਜੁੜਨ 'ਤੇ ਮੇਰੀ ਕਿਸਮਤ ਖੁੱਲ੍ਹ ਗਈ। ਮੈਂ।
ਏ ਸੀ ਸੀ ਜੁਆਇਨ ਕਰ ਲਈ। ਫਰਵਰੀ ਵਿੱਚ ਟੈਸਟ ਦੇ ਕੇ ਡਾਇਰੈਕਟ ਅਫ਼ਸਰ ਸਿਲੈਕਟ ਹੋ ਗਿਆ। ਮੇਰੀ ਪੋਸਟਿੰਗ ਜੰਮੂ ਵਿੱਚ ਹੋ ਗਈ। ਮੈਨੂੰ ਮੇਰੀ ਮਾਂ ਦੀ ਕਹੀ ਗੱਲ ਯਾਦ ਆ ਗਈ, ਜਦੋਂ ਤੇਰਾ ਵਿਆਹ ਹੋ ਗਿਆ, ਤੇਰੀ ਕਿਸਮਤ ਆਪਣੇ ਆਪ ਖੁੱਲ੍ਹ ਜਾਣੀ। ਮੇਰੇ ਲਈ ਜੈਸਮੀਨ ਬਹੁਤ ਲੱਕੀ ਸਾਬਤ ਹੋਈ। ਜੰਮੂ ਵਿੱਚ ਹਰ ਟਾਈਮ ਮੌਤ ਮੌਤ ਦਾ ਬਹੁਤ ਖ਼ਤਰਾ ਹੋਣ ਕਰਕੇ ਕਿਸੇ ਸੰਸਥਾ ਨਾਲ ਸੰਪਰਕ ਕਰਕੇ ਆਪਣੀਆਂ ਅੱਖਾਂ ਦਾ ਐਗਰੀਮੈਂਟ ਕਰਵਾ ਆਪਣੀ ਆਪਣੀਆਂ ਅੱਖਾਂ ਜੈਸਮੀਨ ਨੂੰ ਦੇਣ ਦਾ ਫੈਸਲਾ ਕਰ ਲਿਆ। ਪੂਰੇ ਦੋ ਸਾਲ ਬਾਅਦ ਮੈਂ ਆਪਣੇ ਘਰ ਵਾਪਸ ਆਇਆ, ਪਰਿਵਾਰ ਨੂੰ ਮਿਲਿਆ ਤੇ ਜੈਸਮੀਨ ਦੇ ਪਰਿਵਾਰ ਨੂੰ ਮਿਲਿਆ। ਕੁਝ ਦਿਨਾਂ ਬਾਅਦ ਮੇਰੀ ਤੇ ਜੈਸਮੀਨ ਦੀ ਮੈਰਿਜ ਹੋ ਗਈ। ਮੇਰਾ ਪਰਿਵਾਰ, ਜੈਸਮੀਨ ਦਾ ਪਰਿਵਾਰ, ਮੈਂ ਤੇ ਜੈਸਮੀਨ ਬਹੁਤ ਖੁਸ਼ ਹੋਏ। ਵਿਆਹ ਦੇ ਕੁਝ ਦਿਨਾਂ ਬਾਅਦ ਮੈਨੂੰ ਮੇਰੀ ਛੁੱਟੀ ਖ਼ਤਮ ਹੋਣ ਤੋਂ ਪਹਿਲਾਂ ਵਾਪਸ ਬੁਲਾਇਆ ਗਿਆ, ਹਾਲਾਤ ਖ਼ਰਾਬ ਹੋਣ ਕਰਕੇ। ਮੇਰਾ ਵਾਪਸ ਜਾਣ ਦਾ ਦਿਨ ਸੀ। ਘਰ ਦੇ ਤੇ ਜੈਸਮੀਨ ਬਹੁਤ ਉਦਾਸ ਨੇ। ਮੈਂ ਆਪਣੀਆਂ ਅੱਖਾਂ ਦੇ ਬਾਰੇ ਜੈਸਮੀਨ ਨੂੰ ਤੇ ਆਪਣੇ ਪਰਿਵਾਰ ਤੇ ਜੈਸਮੀਨ ਨੂੰ ਸਭ ਦੱਸ ਦਿੱਤਾ। ਜੈਸਮੀਨ, ਅਗਰ ਜੰਗ ਦੇ ਦੌਰਾਨ ਮੈਨੂੰ ਕੁਝ ਹੁੰਦਾ ਹੈ, ਤੂੰ ਮੇਰੀਆਂ ਅੱਖਾਂ ਨਾਲ ਦੁਬਾਰਾ ਇਸ ਸੰਸਾਰ ਨੂੰ ਦੇਖ ਪਾਵੇਂਗੀ? ਮੈਂ ਤੇਰਾ ਦੁੱਖ ਸਮਝ ਸਕਦਾ ਹਾਂ, ਬਿਨਾਂ ਨੇਤਰਾਂ ਤੋਂ ਇਸ ਦੁਨੀਆਂ ਵਿੱਚ ਰਹਿਣਾ ਕਿੰਨਾ ਔਖਾ ਹੈ। ਮੇਰਾ ਇੰਨਾ ਆਖਦੇ ਜੈਸਮੀਨ ਨੇ ਮੇਰੇ ਮੂੰਹ 'ਤੇ ਹੱਥ ਰੱਖ ਕੇ ਮੈਨੂੰ ਚੁੱਪ ਹੋਣ ਲਈ ਕਿਹਾ। ਮੈਂ ਬੈਗ ਮੋਢੇ 'ਤੇ ਰੱਖ ਗੇਟ ਤੋਂ ਬਾਹਰ ਹੋਣ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਮੁੜ ਕੇ ਦੇਖਿਆ, ਮੇਰੀ ਮਾਂ, ਪਿਓ, ਭੈਣ ਤੇ ਜੈਸਮੀਨ ਮੈਨੂੰ ਨਿਹਾਰ ਰਹੇ ਸੀ। ਕੁਝ ਦਿਨਾਂ ਬਾਅਦ ਸਵੇਰੇ ਨੌਂ ਵਜੇ ਨਿਊਜ਼ ਆਈ। ਜੰਮੂ ਵਿੱਚ ਘੁਸਪੈਠ ਕਰਦੇ ਆਤੰਕਵਾਦੀਆਂ ਨਾਲ ਫੌਜੀ ਜਵਾਨ ਗੋਲੀਬਾਰੀ ਕਰਨ ਦੌਰਾਨ ਸੋਲ੍ਹਾਂ ਆਤੰਕਵਾਦੀ ਮਾਰੇ ਗਏ, ਅੱਠ ਫੌਜੀ ਜਵਾਨ ਸ਼ਹੀਦ। ਜਿਨ੍ਹਾਂ ਵਿੱਚ ਇੱਕ ਨਾਮ ਜੈਦੀਪ ਸਿੰਘ ਸੀ। ਮਾਂ ਨਾਮ ਸੁਣਦੇ ਹੀ ਬੇਹੋਸ਼ ਹੋ ਕੇ ਜ਼ਮੀਨ 'ਤੇ ਡਿੱਗ ਗਈ। ਜੈਸਮੀਨ ਰੋਣ ਦੀ ਆਵਾਜ਼ ਸੁਣ ਕੇ ਆਪਣੇ ਰੂਮ 'ਚੋਂ ਬਾਹਰ ਆਈ। ਕੀ ਹੋਇਆ ਮੰਮੀ ਜੀ, ਸਾਰੇ ਰੋ ਕਿਉਂ ਰਹੇ ਹੋ? ਕੋਈ ਕੁਝ ਬੋਲਦਾ ਕਿਉਂ ਨਹੀਂ? ਨਿਊਜ਼ ਚੱਲ ਰਹੀ ਸੀ। ਸ਼ਹੀਦ ਜੈਦੀਪ ਦਾ ਨਾਂ ਸੁਣ ਜੈਸਮੀਨ ਦੇ ਹੱਥ ਪੈਰ ਕੰਬਣ ਲੱਗੇ। ਬਿਨਾਂ ਰੌਸ਼ਨੀ ਵਾਲੀਆਂ ਅੱਖਾਂ ਵਿੱਚੋਂ ਪਾਣੀ ਇਉਂ ਨਿਕਲਣ ਲੱਗਾ, ਜਿਵੇਂ ਬਾਰਿਸ਼ ਵਿੱਚ ਬੱਦਲਾਂ ਨੂੰ ਕਿਸੇ ਨੇ ਵੰਗਾਰਦਿਆਂ ਹੋਇਆਂ। ਰਿਸ਼ਤੇਦਾਰ, ਆਂਢ-ਗੁਆਂਢ ਸਾਰੇ ਇਕੱਠੇ ਹੋਏ। ਸ਼ਾਮ ਛੇ ਵਜੇ ਦਾ ਟਾਈਮ, ਫੌਜੀ ਜਵਾਨ ਸ਼ਹੀਦ ਜੈਦੀਪ ਦਾ ਸਰੀਰ ਲੈ ਕੇ ਆਏ। ਜੈਦੀਪ ਦਾ ਮ੍ਰਿਤਕ ਸਰੀਰ ਦੇਖ ਉਸਦੀ ਮਾਂ ਦੀਆਂ ਭੁੱਬਾਂ ਨਿਕਲ ਆਈਆਂ। ਸ਼ਹੀਦ ਦੇ ਸਰੀਰ ਨੂੰ ਸਲਾਮੀ ਦੇ ਅਗਨੀ ਭੇਟਾ ਕੀਤਾ ਗਿਆ। ਜੈਸਮੀਨ ਨੂੰ ਭਲੇ ਨਾ ਦਿਸਦਾ ਸੀ, ਪਰ ਉਸਦਾ ਵੀ ਦਿਲ ਹੀ ਪੁੱਛਿਆ ਜਾਂਦਾ ਸੀ ਉਸ 'ਤੇ ਕੀ ਬੀਤ ਰਹੀ ਸੀ।
ਜਿਹਨੇ ਉਹਨੂੰ ਇੰਨੀ ਖੁਸ਼ੀ ਦਿੱਤੀ ਤੇ ਲੱਖਾਂ ਦੀ ਭੀੜ ਵਿੱਚੋਂ ਉਹਦਾ ਹੱਥ ਆਣ ਥਾਮਿਆ ਸੀ, ਅੱਜ ਉਹ ਇਸ ਦੁਨੀਆ 'ਚੋਂ ਰੁਖ਼ਸਤ ਹੋ ਗਿਆ। ਦੇਖ ਜੱਗ ਦੇਖਣ ਦੇ ਸੁਫ਼ਨੇ ਮੈਨੂੰ ਜਿਊਣਾ ਸਿਖਾ ਗਿਆ ਸੀ। ਹੱਥ ਫੜ ਲੈ ਚਾਰ ਲਾਵਾਂ ਮੈਨੂੰ ਆਪਣੀ ਮਲਿਕਾ ਬਣਾ ਗਿਆ ਸੀ। ਹੁਣ ਇਕੱਲੀ ਨੂੰ ਛੱਡ ਤੁਰ ਗਿਆ, ਮੈਨੂੰ ਸ਼ਹੀਦ ਦੀ ਵਿਧਵਾ ਬਣਾ ਗਿਆ ਸੀ। ਕੁਝ ਮਹੀਨਿਆਂ ਬਾਅਦ। ਜੈਦੀਪ ਦੀਆਂ ਅੱਖਾਂ ਜੈਸਮੀਨ ਨੂੰ ਮਿਲ ਗਈਆਂ। ਓਪਰੇਸ਼ਨ ਤੋਂ ਬਾਅਦ ਡਾਕਟਰ ਨੇ ਜੈਸਮੀਨ ਨੂੰ ਪੁੱਛਿਆ, "ਤੁਸੀਂ ਸਭ ਤੋਂ ਪਹਿਲਾਂ ਕਿਸਨੂੰ ਦੇਖਣਾ ਚਾਹੁੰਦੇ ਹੋ?" ਜੈਸਮੀਨ: ਜਿਸਦੀ ਵਜ੍ਹਾ ਨਾਲ ਮੈਂ ਦੇਖਣ ਲੱਗੀ। ਮੈਂ ਆਪਣੇ ਪਤੀ ਦੀ ਤਸਵੀਰ ਨੂੰ ਪਹਿਲਾਂ ਦੇਖਣਾ ਚਾਹਾਂਗੀ। ਡਾਕਟਰ: ਜੈਸਮੀਨ, ਆਪਣੀਆਂ ਅੱਖਾਂ ਹੌਲੀ-ਹੌਲੀ ਖੋਲ੍ਹੋ। ਜੈਸਮੀਨ: ਮੇਰੀਆਂ ਅੱਖਾਂ ਸਾਹਮਣੇ ਜੈਦੀਪ ਦੀ ਤਸਵੀਰ ਸੀ। ਮੇਰੀਆਂ ਅੱਖਾਂ ਹੌਲੀ-ਹੌਲੀ ਖੁੱਲ੍ਹੀਆਂ ਤੇ ਨਜ਼ਰ ਜੈਦੀਪ ਦੀ ਤਸਵੀਰ 'ਤੇ ਪਈ। ਸੋਹਣੀ ਜਿਹੀ ਪੱਗ, ਗੋਰਾ ਰੰਗ, ਤਿੱਖੇ-ਤਿੱਖੇ ਨਕਸ਼। ਮੈਂ ਜੈਦੀਪ ਹੋਰਾਂ ਦੀ ਤਸਵੀਰ ਦੇਖ ਜਿੱਧਰ ਖੁਸ਼ ਸੀ, ਉੱਧਰ ਦੁੱਖ ਦੀ ਇਸ ਦੁੱਖ ਇਸ ਗੱਲ ਦਾ ਸੀ, ਕਾਸ਼ ਜੈਦੀਪ ਹੋਰਾਂ ਨੂੰ ਮੈਂ ਕਦੀ ਦੇਖਣ ਦਾ ਸੁਫ਼ਨਾ ਨਾ ਦੱਸਿਆ ਹੁੰਦਾ। ਅੱਜ ਉਹਨਾਂ ਮੈਨੂੰ ਜੱਗ ਦੇਖਣ ਲਾ ਕੇ ਆਪਣੇ ਸੱਚੇ ਪਿਆਰ ਦਾ ਸਬੂਤ ਦੇ ਦਿੱਤਾ, ਪਰ ਮੈਂ ਉਹਨਾਂ ਲਈ ਕੁਝ ਨਹੀਂ ਕੀਤਾ। ਕੁਝ ਮਹੀਨਿਆਂ ਬਾਅਦ ਮੇਰੇ ਮੰਮੀ-ਡੈਡੀ ਤੇ ਜੈਦੀਪ ਹੋਰਾਂ ਦੇ ਮੰਮੀ-ਡੈਡੀ ਸੋਚਣ ਲੱਗੇ ਕਿ ਜੈਸਮੀਨ ਦੀ ਹਾਲੇ ਕੁਝ ਉਮਰ ਨਹੀਂ ਸੀ, ਕਿਉਂ ਨਾ ਇਸਦਾ ਰਿਸ਼ਤਾ ਦੁਬਾਰਾ ਕਰ ਦਿੱਤਾ ਜਾਵੇ, ਕੋਈ ਚੰਗਾ ਮੁੰਡਾ ਦੇਖ ਕੇ। ਜਦ ਮੈਨੂੰ ਇਹ ਗੱਲ ਪਤਾ ਲੱਗੀ, ਮੈਨੂੰ ਬਹੁਤ ਬੁਰਾ ਲੱਗਾ। ਮੈਂ ਸਾਫ਼ ਜਿਹੇ ਲਫ਼ਜ਼ਾਂ ਵਿੱਚ ਸਭ ਨੂੰ ਕਹਿ ਤਾ ਕਿ ਮੈਂ ਕੋਈ ਭੇਡ-ਬੱਕਰੀ ਜਾਂ ਕੋਈ ਡੰਗਰ ਨਹੀਂ ਕਿ ਕਿਸੇ ਦੇ ਵੀ ਹੱਥ ਮੇਰਾ ਰੱਸਾ ਦੇ ਦਿਓ। ਮੈਂ ਇੱਕ ਸ਼ਹੀਦ ਦੀ ਪਤਨੀ ਹਾਂ। ਮੈਂ ਉਸਦੀ ਵਿਧਵਾ ਬਣ ਕੇ ਆਪਣੇ ਆਪ ਨੂੰ ਸੁਭਾਗਣ ਸਮਝਾਂਗੀ। ਅੱਜ-ਕੱਲ੍ਹ ਮੈਂ ਬਹੁਤ ਦੁਖੀ ਤੇ ਉਦਾਸ ਰਹਿਣ ਲੱਗੀ। ਸਾਰਾ ਦਿਨ ਰੋਂਦੀ ਰਹਿਣਾ। ਇੱਕ ਦਿਨ ਗੁਰਦੁਆਰੇ ਜਾ ਬਾਬਾ ਜੀ ਨੂੰ ਸ਼ਿਕਾਇਤ ਕੀਤੀ। ਜਦ ਜ਼ਿੰਦਗੀ ਵਿੱਚ ਹਨੇਰਾ ਸੀ, ਜੈਦੀਪ ਹੋਰਾਂ ਆ ਉਜਾਲਾ ਕਰ ਦਿੱਤਾ ਤੇ ਜਦ ਜੈਦੀਪ ਹੀ ਨਹੀਂ, ਫਿਰ ਇਸ ਉਜਾਲੇ ਦਾ ਕੀ ਕਰਨਾ? ਮੈਂ ਜੈਦੀਪ ਦੀ ਤਸਵੀਰ ਆਪਣੇ ਬੈੱਡ 'ਤੇ ਨਾਲ ਰੱਖ ਸੌਂਦੀ ਸੀ, ਪਰ ਫਿਰ ਵੀ ਮੈਨੂੰ ਉਹਨਾਂ ਦੀ ਬਹੁਤ ਕਮੀ ਮਹਿਸੂਸ ਹੁੰਦੀ ਸੀ। ਮੰਮੀ ਨੇ ਮੇਰਾ ਉਦਾਸ ਚਿਹਰਾ ਦੇਖ ਕੇ ਮੈਨੂੰ ਕਿਹਾ, "ਜੈਸਮੀਨ, ਤੂੰ ਰੋਜ਼ ਗੁਰੂ ਘਰ ਜਾਇਆ ਕਰ ਤੇ ਜਪੁਜੀ ਸਾਹਿਬ ਦਾ ਪਾਠ ਕਰਿਆ ਕਰ।" ਮੇਰੇ ਰੋਜ਼ ਏਦਾਂ ਕਰਨ ਨਾਲ ਮਨ ਨੂੰ ਟਿਕਾਅ ਮਿਲ ਗਿਆ।
ਤੇ ਇਹ ਮਹਿਸੂਸ ਹੋਇਆ ਕਿ ਮੈਂ ਜੈਦੀਪ ਦੇ ਦਿੱਤੇ ਤੋਹਫ਼ੇ ਦੀ ਕਦਰ ਕਰਾਂ। ਅੱਜ ਮੇਰੀ ਅੱਧੀ ਉਮਰ ਬੀਤ ਗਈ। ਮੈਂ ਇੱਕ ਚੇਅਰ 'ਤੇ ਬੈਠੀ ਹਾਂ, ਜੈਦੀਪ ਦੀ ਤਸਵੀਰ ਆਪਣੀ ਗੋਦੀ ਵਿੱਚ ਲੈ ਕੇ। ਦੇਖ ਇਹ ਅੱਖੀਆਂ ਤੇਰੀਆਂ, ਤੇਰਾ ਹੀ ਚਿਹਰਾ ਦੇਖਦੀਆਂ। ਇਸ ਕਹਾਣੀ ਨੂੰ ਪੜ੍ਹਨਾ ਸੁਣਨਾ ਜਿੰਨਾ ਸੌਖਾ ਲੱਗਦਾ ਹੈ, ਜੈਦੀਪ ਲਈ ਇੱਕ ਅੰਧੀ ਕੁੜੀ ਨਾਲ ਵਿਆਹ ਕਰਵਾਉਣਾ ਤੇ ਜੈਸਮੀਨ ਲਈ ਸਾਰਿਆਂ ਰਿਸ਼ਤਿਆਂ ਨੂੰ ਨਕਾਰ ਇੱਕ ਸ਼ਹੀਦ ਦੀ ਵਿਧਵਾ ਬਣ ਜਿਊਣਾ ਓਨਾ ਹੀ ਔਖਾ ਸੀ। Thank you. Please like, share and subscribe.